ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੇਰੇ ਚੈਨਲ ਤੇ ਤੁਹਾਡਾ ਸਵਾਗਤ ਹੈ ਜੀ। ਸਾਉਣ ਮਹੀਨੇ ਦੀ ਸੰਗਰਾਂਦ ਦੀਆਂ ਲੱਖ ਲੱਖ ਮੁਬਾਰਕਾਂ ਸਾਰਿਆਂ ਨੂੰ ਜੀ। ਅੱਜ ਮੈਂ ਲੈ ਕੇ ਆਈ ਹਾਂ ਤੁਹਾਡੇ ਲਈ ਨਿਊ ਰੈਸਪੀ ਮੋਤੀਚੂਰ ਦੇ ਲੱਡੂ, ਜੋ ਕਿ ਬਹੁਤ ਹੀ ਆਸਾਨ ਤਰੀਕੇ ਨਾਲ ਆਪਾਂ ਘਰ ਵਿੱਚ ਹੀ ਤਿਆਰ ਕਰ ਸਕਦੇ ਹਾਂ। ਮੋਤੀਚੂਰ ਦੇ ਲੱਡੂ ਬਣਾਉਣ ਲਈ ਸਭ ਤੋਂ ਪਹਿਲਾਂ ਆਪਾਂ ਲੈਤਾ 200 ਗ੍ਰਾਮ ਬੇਸਨ। ਬੇਸਨ 'ਚ ਹੁਣ ਆਪਾਂ ਪਾਣੀ ਪਾ ਕੇ ਇਹਦਾ ਘੋਲ ਤਿਆਰ ਕਰਾਂਗੇ। ਬਸ ਇਹ 'ਚ ਕੋਈ ਵੀ ਗੁਠਲੀ ਨਹੀਂ ਰਹਿਣ ਦੇਣੀ, ਥੋੜ੍ਹਾ ਥੋੜ੍ਹਾ ਪਾਣੀ ਪਾਈ ਜਾਵਾਂਗੇ ਤੇ ਘੋਲੀ ਜਾਵਾਂਗੇ। ਲਓ ਜੀ, ਘੋਲ ਵੀ ਆਪਣਾ ਤਿਆਰ ਆ। ਹੁਣ 5 ਮਿੰਟ ਲਈ ਆਪਾਂ ਢੱਕ ਕੇ ਰੱਖ ਦਾਂਗੇ। ਲਓ ਜੀ, 5 ਮਿੰਟ ਹੋ ਗਏ ਆਪਾਂ ਬੇਸਨ ਘੋਲ ਕੇ ਰੱਖੇ ਨੂੰ। ਲਓ ਜੀ, ਬੇਸਨ ਆਪਣਾ ਚੰਗੀ ਤਰ੍ਹਾਂ ਘੁਲ ਚੁੱਕਿਆ। ਹੁਣ ਆਪਾਂ ਕਰਦੇ ਹਾਂ ਬੂੰਦੀ ਤਿਆਰ। ਲਓ ਜੀ, ਸਭ ਤੋਂ ਪਹਿਲਾਂ ਆਪਾਂ ਕੜਾਹੀ 'ਚ ਪਾਇਆ ਰਿਫਾਇੰਡ। ਹੁਣ ਆਪਾਂ ਕਰਦੇ ਹਾਂ ਗੈਸ ਔਨ। ਰਿਫਾਇੰਡ ਨੂੰ ਆਪਾਂ ਕਰਾਂਗੇ ਚੰਗੀ ਤਰ੍ਹਾਂ ਗਰਮ। ਲਓ ਜੀ, ਰਿਫਾਇੰਡ ਵੀ ਆਪਣਾ ਗਰਮ ਹੋ ਚੁੱਕਿਆ। ਹੁਣ ਆਪਾਂ ਜਿਹੜਾ ਬੇਸਨ ਘੋਲਿਆ ਸੀ ਰਾਜ ਰੱਖਾਂਗੇ, ਇਹਦੇ ਵਿੱਚ ਪਾਈ ਜਾਵਾਂਗੇ। ਇੱਦਾਂ ਬੇਸਨ ਦੇ ਇੱਦਾਂ ਦੇ ਪਕੌੜੀਆਂ ਜਾਂ ਪਕੌੜੇ ਜਿਹੇ ਬਣਾ ਲਾਂਗੇ। ਸੋ ਮੈਂ ਇੱਕ ਤਰੀਕਾ ਹੋਰ ਦੱਸੂੰਗੀ, ਜੇ ਤੁਸੀਂ ਬੂੰਦੀ ਉੱਦਾਂ ਤਿਆਰ ਕਰਨੀ ਉੱਦਾਂ ਵੀ ਤਿਆਰ ਕਰ ਸਕਦੇ ਹੋ। ਲਓ ਜੀ, ਇਹ ਤਾਂ ਆਪਣੇ ਰਲ ਚੁੱਕੇ ਨੇ, ਹੁਣ ਇਹਨੂੰ ਕੱਢ ਲਾਂਗੇ ਆਪਾਂ ਬਾਹਰ। ਜੇ ਤੁਹਾਡੇ ਕੋਲ ਇਹ ਵਾਲੀ ਜਾਲੀ ਹੈਗੀ ਹੈ, ਮੇਰੇ ਕੋਲ ਜਾਲੀ ਛੋਟੀ ਹੈ, ਤੁਹਾਡੇ ਕੋਲ ਵੱਡੀ ਹੈਗੀ ਤਾਂ ਤੁਸੀਂ ਇੱਦਾਂ ਵੀ ਬਣਾ ਸਕਦੇ ਹੋ। ਦੇਖੋ, ਇੱਦਾਂ ਵੀ ਬੂੰਦੀ ਬਣ ਕੇ ਤਿਆਰ ਹੋ ਜਾਂਦੀ ਆਪਣੀ। ਦੇਖੋ, ਇੱਦਾਂ ਵੀ ਆਪਣੀ ਬੂੰਦੀ ਬਣ ਕੇ ਕਿੰਨੀ ਵਧੀਆ ਤਿਆਰ ਹੁੰਦੀ ਆ।
ਜ਼ਿਆਦਾ ਵਧੀਆ ਇੱਦਾਂ ਬੂੰਦੀ ਬਣਾਓ ਤਾਂ ਜ਼ਿਆਦਾ ਵਧੀਆ ਬਣਦੀ ਆ, ਇੱਦਾਂ ਜ਼ਿਆਦਾ ਮੋਟੇ ਹੋ ਜਾਂਦੇ ਨੇ, ਪੀਸਣ ਲੱਗੇ ਟਾਈਮ ਲੱਗੂਗਾ। ਤੁਸੀਂ ਮੇਰੇ ਹਿਸਾਬ ਨਾਲ ਤਾਂ ਬੂੰਦੀ ਇੱਦਾਂ ਹੀ ਬਣਾਓ। ਇਹ ਮੈਂ ਤੁਹਾਨੂੰ ਦੋਨੇ ਤਰੀਕੇ ਦੱਸਤੇ, ਤੁਹਾਨੂੰ ਜਿੱਦਾਂ ਦਾ ਪਸੰਦ ਆ ਤੁਸੀਂ ਉੱਦਾਂ ਹੀ ਕਰ ਸਕਦੇ ਹੋ। ਜੇ ਤੁਹਾਡੇ ਕੋਲ ਇਹ ਜਾਲੀ ਵਾਲੀ ਚਾਰਨੀ ਹੈਗੀ ਆ ਤਾਂ ਤੁਸੀਂ ਕਰ ਸਕਦੇ ਹੋ। ਲਓ ਜੀ, ਬੂੰਦੀ ਬਣ ਕੇ ਆਪਣੀ ਤਿਆਰ ਹੈ। ਹੁਣ ਆਪਾਂ ਕਰਦੇ ਹਾਂ ਚਾਸ਼ਨੀ ਤਿਆਰ। ਚਾਸ਼ਨੀ ਬਣਾਉਣ ਲਈ ਲੈਤਾ ਆਪਾਂ ਇੱਕ ਕੋਲਾ, ਇੱਕ ਕੌਲਾ ਲੈਤਾ ਆਪਾਂ ਨੇ ਪਾਣੀ ਦਾ, ਇੱਕ ਪਾਵਾਂਗੇ ਇਲਾਇਚੀ ਫਲੇਵਰ ਲਈ। ਇੱਕ ਕੌਲਾ ਆਪਾਂ ਪਾਣੀ ਦਾ ਪਾਇਆ ਤੇ ਦੋ ਕੌਲੇ ਆਪਾਂ ਪਾਵਾਂਗੇ ਖੰਡ ਦੇ। ਦੋ ਕੌਲੇ ਅਸੀਂ ਪਾਇਆ ਖੰਡ ਦੇ। ਬਾਕੀ ਮਿੱਠਾ ਤੁਸੀਂ ਆਪਦੇ ਹਿਸਾਬ ਨਾਲ ਪਾ ਸਕਦੇ ਹੋ। ਵਿੱਚ ਪਾਵਾਂਗੇ ਫੂਡ ਕਲਰ। ਜਿੰਨੇ ਦੇਰ ਆਪਣੀ ਖੰਡ ਮੈਲਟ ਹੁੰਦੀ ਹੈ, ਉਨੇ ਆਪਾਂ ਬੂੰਦੀ ਨੂੰ ਪੀਸ ਲੈਂਦੇ ਆ ਮਿਕਸੀ 'ਚ। ਇਹਦੀ ਆਂਚ ਕਰ ਦਾਂਗੇ ਆਪਾਂ ਮੀਡੀਅਮ। ਲਓ ਜੀ, ਜਿੰਨੀ ਦੇਰ ਆਪਣੀ ਚਾਸ਼ਨੀ ਤਿਆਰ ਹੁੰਦੀ ਆ, ਉਨੀ ਦੇਰ ਆਪਾਂ ਬੂੰਦੀ ਨੂੰ ਮਿਕਸੀ ਦੇ ਜੱਗ 'ਚ ਪਾ ਕੇ ਪੀਸ ਲਾਂਗੇ ਦਰਦਰਾ। ਲਓ ਜੀ, ਦੇਖੋ ਇਦਾਂ ਦਾਣੇਦਾਰ ਰੱਖਣੀ ਆਪਾਂ ਨੇ, ਜ਼ਿਆਦਾ ਸਮੂਥ ਨਹੀਂ ਪੀਸਣੀ। ਦੇਖੋ ਇਦਾਂ ਆਪਣੇ ਦਾਣੇ ਹੋਣੇ ਚਾਹੀਦੇ ਨੇ ਬੂੰਦੀ ਦੇ ਵਿੱਚ। ਇਦਾਂ ਹੀ ਆਪਾਂ ਸਾਰੀ ਬੂੰਦੀ ਨੂੰ ਪੀਸ ਲਾਂਗੇ। ਦੇਖੋ ਜੀ, ਦਾਣੇਦਾਰ ਬੂੰਦੀ ਬਣੀ ਆਪਣੀ। ਜਿਵੇਂ ਆਪਣੇ ਲੱਡੂ ਹੁੰਦੇ ਨਾ ਮੋਤੀਚੂਰ ਦੇ ਦਾਣੇਦਾਰ, ਉਦਾਂ ਹੀ ਆਪਾਂ ਦਾਣੇਦਾਰ ਰੱਖਣੀ ਆ। ਲਓ ਜੀ, ਚਾਸ਼ਨੀ ਵੀ ਆਪਣੀ ਉਸ ਬਣ ਕੇ ਤਿਆਰ ਹੀ ਆ। ਹੁਣ ਕਰਦੇ ਆਪਾਂ ਚਾਸ਼ਨੀ ਚੈੱਕ।
ਦੇਖਦੇ ਹਾਂ ਜੀ, ਆਪਣੀ ਚਾਸ਼ਨੀ ਤਿਆਰ ਹੈ। ਇੱਦਾਂ ਉਂਗਲ ਲਾ ਕੇ ਚੈੱਕ ਕਰਨੀ ਹੈ। ਆਪਣੀ ਚਾਸ਼ਨੀ ਚਿਪਚਿਪੀ ਚਾਸ਼ਨੀ ਬਣਨੀ ਚਾਹੀਦੀ ਹੈ, ਇੱਕ ਤਾਰ ਤੂਰ ਦੀ ਕੋਈ ਚਾਸ਼ਨੀ ਨਹੀਂ ਬਣਾਉਣੀ, ਬਸ ਚਿਪਚਿਪੀ ਚਾਸ਼ਨੀ ਹੋਣੀ ਚਾਹੀਦੀ ਹੈ। ਲਓ ਜੀ, ਗੈਸ ਕਰਦੇ ਆਪਾਂ ਬੰਦ। ਹੁਣ ਲੈਤਾ ਆਪਾਂ ਇੱਕ ਕੜਾਈ ਆ, ਜਿਹੜਾ ਹੁਣ ਆਪਾਂ ਨੇ ਬੂੰਦੀ ਨੂੰ ਪੀਸਿਆ ਸੀ ਉਹ ਪਾਵਾਂਗੇ ਕੜਾਹੀ 'ਚ। ਹੁਣ ਗਰਮ ਗਰਮ ਚਾਸ਼ਨੀ ਨੂੰ ਆਪਾਂ ਪੁਣ ਕੇ ਪਾਵਾਂਗੇ। ਲਓ ਜੀ, ਅੱਧੀ ਚਾਸ਼ਨੀ ਦੇ ਅੱਧ ਨਾਲੋਂ ਜ਼ਿਆਦਾ ਆਪਾਂ ਚਾਸ਼ਨੀ ਪਾਤੀ। ਹੁਣ ਕਰਦੇ ਹਾਂ ਇਹਨੂੰ ਮਿਕਸ। 2 ਚਮਚੇ ਦੇ ਕਰੀਬ ਪਾਵਾਂਗੇ ਆਪਾਂ ਦੇਸੀ ਘਿਓ। ਜਿਹੜੀ ਅਸੀਂ ਚਾਸ਼ਨੀ ਤਿਆਰ ਕੀਤੀ ਸੀ ਉਹ ਸਾਰੀ ਪਾਤੀ ਜੀ। ਸੌਰੀ, ਮੈਂ ਵੀਡੀਓ ਔਨ ਕਰਨਾ ਭੁੱਲ ਗਈ ਸੀਗੀ। ਹੁਣ ਇਹਦੇ ਵਿੱਚ ਪਾਵਾਂਗੇ ਆਪਾਂ ਮਗਜ। 2 ਚਮਚੇ ਦੇ ਕਰੀਬ ਲੈਤੇ ਅਸੀਂ ਚ ਮਗਜ। ਲਓ ਜੀ, ਪਾਣੀ ਆਪਣਾ ਸਾਰਾ ਮੱਚ ਸੋਖ ਲਿਆ ਬੂੰਦੀ ਨੇ। ਹੁਣ ਆਪਾਂ ਕਰਦੇ ਹਾਂ ਗੈਸ ਬੰਦ। ਇਹਨੂੰ ਠੰਡਾ ਹੋਣ ਤੱਕ ਰੱਖਾਂਗੇ। ਜਿੰਨਾ ਆਪਾਂ ਉਨਾ ਕੁ ਠੰਡਾ ਕਰਾਂਗੇ ਆਪਣਾ ਹੱਥ ਲੱਗ ਸਕੇ, ਆਪਾਂ ਲੱਡੂ ਤਿਆਰ ਕਰ ਸਕੀਏ। ਲੋ ਜੀ, ਮੋਤੀਚੂਰ ਦੇ ਲੱਡੂਆਂ ਦੀ ਬੂੰਦੀ ਆਪਣੀ ਠੰਡੀ ਹੋ ਚੁੱਕੀ ਹੈ। ਹੁਣ ਆਪਾਂ ਇਹਦੇ ਕਰਦੇ ਹਾਂ ਲੱਡੂ ਤਿਆਰ। ਲੱਡੂ ਤੁਸੀਂ ਆਪਦੇ ਪਸੰਦ ਦੇ ਹਿਸਾਬ ਨਾਲ ਵੱਡੇ ਛੋਟੇ ਜਿੱਡਾ ਬਣਾਉਣਾ ਚਾਹੁੰਦੇ ਹੋ ਉੱਡੇ ਬਣਾ ਲਿਓ। ਦੇਖੋ, ਬੂੰਦੀ ਵਾਲੇ ਦਾਣੇਦਾਰ ਲੱਡੂ ਬਣ ਕੇ ਤਿਆਰ ਹੋਏ ਨੇ ਆਪਣੇ। ਹੁਣ ਆਪਾਂ ਸਾਰੇ ਲੱਡੂ ਇੱਦਾਂ ਹੀ ਤਿਆਰ ਕਰ ਲਾਂਗੇ।
ਲੋ ਜੀ, ਆਪਣੇ ਬੂੰਦੀ ਵਾਲੇ ਲੱਡੂ ਬਣ ਕੇ ਤਿਆਰ ਨੇ। 200 ਗ੍ਰਾਮ ਬੇਸਨ 'ਚ ਆਪਾਂ ਦੇਖੋ ਕਿੰਨੇ ਕਿਲੋ ਲੱਡੂ ਤਿਆਰ ਕਰ ਲਏ। ਲੋ ਜੀ, ਆਪਣੇ ਮੋਤੀਚੂਰ ਦੇ ਲੱਡੂ ਬਣ ਕੇ ਤਿਆਰ ਨੇ। ਬਹੁਤ ਹੀ ਟੇਸਟੀ ਲੱਡੂ ਬਣੇ ਨੇ। ਤੁਸੀਂ ਵੀ ਇੱਕ ਵਾਰੀ ਜ਼ਰੂਰ ਟਰਾਈ ਕਰਕੇ ਦੇਖਿਓ। ਜੇ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗਦੀ ਹੋਵੇ ਤਾਂ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਓ ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਤੁਹਾਨੂੰ ਮੇਰੀ ਵੀਡੀਓ ਕਿੱਦਾਂ ਦੀ ਲੱਗਦੀ ਹੈ। ਧੰਨਵਾਦ ਜੀ।